ਹਾਂਜੀ ਵੀਰੇ, ਕੀ ਹਾਲ ਚਾਲ ਆ ਜੀ? ਕਹਿੰਦੇ ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ। ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਸਾਨੂੰ ਡਰ ਹੈ ਆਪਣੇ ਯਾਰਾਂ ਤੋਂ। ਇਹ ਗਾਣਾ ਨਾ ਆਪਣੇ ਮੋਰਾਂ ਵਾਲੀ ਸਾਹਿਬ ਦਾ ਹਨਾ, ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ। ਗੱਦਾਰਾਂ ਤੋਂ ਹੀ ਡਰ ਲੱਗਦਾ। ਹੁਣ ਮੈਂ ਤੁਹਾਨੂੰ ਜਿਹੜੀ ਆਹ ਵੀਡੀਓ ਦਿਖਾਉਣ ਜਾ ਰਿਹਾ, ਇਹ ਵੀਡੀਓ ਦੇਖ ਕੇ ਯਾਰ ਹਿਰਦਾ ਬਲੂੰਦਰਿਆ ਗਿਆ, ਸੱਚੀਓ ਬਹੁਤ ਜ਼ਿਆਦਾ ਹਿਰਦਾ ਬਲੂੰਦਰਿਆ ਗਿਆ। ਕਸਮ ਲੱਗੇ ਯਾਰ, ਪਤਾ ਨਹੀਂ ਕਿਹੜੇ ਪਿੰਡ ਦੀ ਵੀਡੀਓ ਆ। ਮੈਂ ਤਾਂ ਹੁਣ ਇਹ ਕੋਸ਼ਿਸ਼ ਕਰੂੰ ਵੀ ਇਹ ਲੱਭਿਆ ਜਾਵੇ ਵੀ ਕਿਹੜੇ ਪਿੰਡ ਦੀ ਵੀਡੀਓ ਆ। ਪਤਾ ਕੀ ਆ ਯਾਰ, ਕਿਸੇ ਪਿੰਡ ਦੀ ਵੀਡੀਓ ਆ, ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਉਹਦੇ ਵਿੱਚ ਯਾਰ ਰਹਿਤ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਪਈਆਂ ਨੇ ਯਾਰ। ਹੈਂ, ਪੰਜ ਪਿਆਰੇ ਸਾਹਿਬਾਨ ਨੇ ਜਿਹੜੇ, ਉਹਨਾਂ ਦੀਆਂ ਦਾੜ੍ਹੀਆਂ ਕੱਟੀਆਂ ਹੋਈਆਂ ਨੇ ਯਾਰ। ਹੈਂ, ਉਹ ਪੰਜ ਪਿਆਰੇ ਸਾਹਿਬਾਨਾਂ ਦੀ ਜਿਹੜੀ ਆਪਣੀ ਮਰਿਆਦਾ ਆਪਣੇ ਇਹ ਨਗਰ ਕੀਰਤਨ 'ਚ ਹੁੰਦੀ ਆ, ਉਹ ਮਰਿਆਦਾ ਦੇ ਵਿੱਚ ਉਹ ਬੰਦੇ ਖੜ੍ਹੇ ਨੇ ਜਿਨ੍ਹਾਂ ਦੀ ਕੋਈ ਰਹਿਤ ਹੀ ਨਹੀਂ ਹੈਗੀ। ਹੁਣ ਇਹ ਨੌਬਤਾਂ ਆ ਗਈਆਂ ਕਿ ਸਾਨੂੰ ਪੰਜ ਪਿਆਰੇ ਵੀ ਦਾੜ੍ਹੀ ਵਾਲੇ ਨਹੀਂ ਮਿਲਦੇ ਯਾਰ, ਸ਼ਰਮ ਵਾਲੀ ਗੱਲ ਆ। ਆਹ ਵੀਡੀਓ ਦੇਖੋ, ਕਰਦੇ ਆ ਫੇਰ ਗੱਲ ਯਾਰ। ਬਹੁਤ ਮੇਰੀ ਗੱਲ ਸੁਣੋ ਦੋਸਤੋ, ਨਾਲੇ ਵੀਡੀਓ ਦੇਖ ਤਾਂ ਲਓ, ਪਰ ਮੇਰੇ ਭਾਈ ਬਣ ਕੇ ਇਹਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਕਿ ਇਹਨਾਂ ਦਾ ਜਲੂਸ ਨਿਕਲੇ। ਤੇ ਮੇਰੀ ਮੈਂ ਪਰਸਨਲ ਤੌਰ 'ਤੇ ਇਹਨਾਂ ਨੂੰ ਲੱਭਦਾ ਯਾਰ ਕਿਹੜੇ ਪਿੰਡ ਦਾ, ਉਹਨਾਂ ਨੇ ਜਾ ਕੇ ਇਹਨਾਂ ਨੂੰ ਲਾਹ ਪਾ ਕਰਦੇ ਆ ਯਾਰ ਉੱਥੇ ਵਾਲੀ ਕਮੇਟੀ ਦੀ, ਹੈ ਨਾ। ਪਹਿਲਾਂ ਵੀਡੀਓ ਦੇਖੋ ਦੋਸਤੋ, ਦੇਖੋ।
ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ।
ਰੁੱਖ ਰੋ ਪਿਆ ਕੁਹਾੜੇ ਵਿੱਚ ਦੇਖ ਦਸਤਾ, ਟੱਕ ਜੜ੍ਹਾਂ ਨੂੰ ਲਾਇਆ।
ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ।
ਰੁੱਖ ਰੋ ਪਿਆ ਕੁਹਾੜੇ ਵਿੱਚ ਦੇਖ ਦਸਤਾ, ਟੱਕ ਜੜ੍ਹਾਂ ਨੂੰ ਲਾਇਆ।
ਨਾ ਤੀਰਾਂ।
ਹਾਂਜੀ ਵੀਰੇ, ਦੇਖ ਲਈ ਨਾ ਵੀਡੀਓ ਯਾਰ। ਯਾਰ ਕਸਮ ਲੱਗੇ ਮੇਰਾ ਤਾਂ ਹਿਰਦਾ ਵਲੂੰਧਰਿਆ ਗਿਆ ਯਾਰ। ਆਹ ਹਾਲ ਆ ਗਏ ਹੈ ਵੀ ਨਗਰ ਕੀਰਤਨ ਨਿਕਲਿਆ ਹੋਵੇ, ਮੇਰੇ ਖਿਆਲ ਨਾਲ ਤਾਂ ਇਹ ਨਗਰ ਕੀਰਤਨ ਤਾਜ਼ਾ ਹੀ ਹੈ ਜਨਮ ਦਿਹਾੜੇ ਦਾ ਗੁਰੂ ਗੋਬਿੰਦ ਸਿੰਘ ਜੀ ਦੇ, ਹਨਾ। ਤੇ ਨਗਰ ਕੀਰਤਨ ਨਿਕਲਿਆ ਹੋਵੇ ਤੇ ਜਿਹੜੇ ਪੰਜ ਪਿਆਰੇ ਹੋਣ ਉਹਨਾਂ ਨੇ ਬੂਥੜੇ ਦੇਖ ਲਓ, ਬੂਥੇ ਦੇਖੇ ਨੇ ਉਹਨਾਂ ਦੇ ਕੀ ਹਾਲਾਤ ਨੇ ਯਾਰ। ਹੈਂ, ਹੁਣ ਸਾਡੇ ਇਹ ਦਿਨ ਆ ਗਏ ਯਾਰ ਕਿ ਸਾਨੂੰ ਪੰਜ ਪਿਆਰੇ ਤੱਕ ਨਹੀਂ ਲੱਭ ਰਹੇ, ਪੂਰੀ ਰਹਿਤ ਮਰਿਆਦਾ ਵਾਲੇ ਪੰਜ ਕੱਕੇ ਵਾਲੇ ਸਾਨੂੰ ਪੰਜ ਪਿਆਰੇ ਨਹੀਂ ਲੱਭ ਰਹੇ। ਸ਼ਰਮ ਦਾ ਘਾਟਾ ਯਾਰ। ਉਹ ਯਾਰ ਉਹ ਕਮੇਟੀ ਨੂੰ ਯਾਰ ਸ਼ਰਮ ਹੀ ਨਹੀਂ ਆਈ ਹੈਗੀ। ਦਾੜ੍ਹੀਆਂ ਤੇ ਦੇਖੋ ਯਾਰ, ਇਹਨਾਂ ਨੇ ਬੂਥੜੀਆਂ ਦੇਖੋ ਕਿਹੋ ਜਿਹੀਆਂ ਨੇ।
ਮੈਂ ਬਿਲਕੁਲ ਸਹਿਮਤ ਹਾਂ ਤਰਸੇਮ ਸਿੰਘ ਮੋਰਾਲੀ ਸਾਹਿਬ ਦੇ ਗਾਣਾ, ਜਿਹੜਾ ਉਹਨੇ ਗਾਣਾ ਗਾਇਆ ਪਿਆ ਨਾ, ਕਹਿੰਦੇ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਬੈਰੀ ਤੋਂ ਕੋਈ ਖਤਰਾ ਨਹੀਂ, ਸਾਨੂੰ ਡਰ ਹੈ ਆਪਣੇ ਯਾਰਾਂ ਤੋਂ। ਹੈਂ, ਉਹ ਗੱਲ ਸੱਚ ਆ। ਵਿੱਚੇ ਬੜੇ ਬਣੇ ਸਾਲੇ ਇਹ ਬਾਗੜ ਵੇਲੇ ਦਗੜ ਦੱਲੇ ਯਾਰ, ਸ਼ਰਮ ਆਉਂਦੀ ਆ ਯਾਰ। ਕੋਈ ਰਹਿਤ, ਗੁਰੂ ਸਾਹਿਬ ਨੇ ਪਹਿਲਾਂ ਕਿਹਾ ਕਿ ਮੈਨੂੰ ਮੇਰਾ ਸਿੱਖ ਪਿਆਰਾ ਨਹੀਂ, ਮੈਨੂੰ ਰਹਿਤ ਪਿਆਰੀ ਆ ਯਾਰ। ਇਹ ਰਹਿਤ ਦੀਆਂ ਧੱਜੀਆਂ ਉਡਾਈ ਜਾਂਦੇ ਨੇ, ਇਹਦਾ ਗੰਭੀਰ ਨੋਟਿਸ ਲਿਆ ਜਾਵੇ ਯਾਰ। ਮੈਂ ਬੇਨਤੀ ਕਰਦਾ ਕਮੇਟੀਆਂ ਨੂੰ, ਆਪਣੇ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਦਾ, ਗੁਰਦੁਆਰਾ ਸਾਹਿਬ ਨੂੰ, ਇੱਥੇ ਗੰਭੀਰ ਨੋਟਿਸ ਲਿਆ ਜਾਵੇ ਯਾਰ। ਮੈਂ ਨਾ ਚਲੋ ਬਾਕੀ ਗੱਲਾਂ ਯਾਰ ਹੋਰ ਬਾਅਦ 'ਚ ਫੇਰ ਕਰਾਂਗੇ। ਕੋਸ਼ਿਸ਼ ਕਰਦਾ ਮੈਂ, ਕਰਦੇ ਅਸੀਂ, ਮੈਂ ਵੀ ਕੋਸ਼ਿਸ਼ ਕਰ ਰਿਹਾ ਕਿ ਰਹਿਤ ਦੇ ਵਿੱਚ ਆਈਏ, ਮਹਾਰਾਜ ਸੁੱਖ ਸ਼ਾਂਤੀ ਬਖਸ਼ੇ ਤੇ ਮਹਾਰਾਜ ਤੰਦਰੁਸਤੀਆਂ ਦੇਣ ਤੇ ਰਹਿਤ ਦੇ ਵਿੱਚ ਆਈਏ ਤੇ ਗੁਰੂ ਸਾਹਿਬ ਦੇ ਲੜ ਲੱਗੀਏ, ਤੇ ਕੋਸ਼ਿਸ਼ ਇਹੀ ਕਰਦੇ ਆ। ਤੇ ਆਉਣ ਵਾਲੀ ਪੀੜ੍ਹੀ ਦਾ ਮੈਂ ਦੇਖਿਆ ਸਾਡੇ ਪਿੰਡ ਸਭਾ ਸੀ, ਵਧੀਆ ਜੋਸ਼ ਆ ਮੁੰਡਿਆਂ, ਛੋਟੇ ਛੋਟੇ ਬੱਚਿਆਂ 'ਚ ਬਹੁਤ ਜੋਸ਼ ਆ ਤੇ ਕਵਿਤਾਵਾਂ ਵੀ ਗਾਉਂਦੇ ਨੇ ਗੁਰੂ ਸਾਹਿਬ ਦੀਆਂ, ਤੇ ਇੱਧਰ ਰਹਿਤ ਮਰਿਆਦਾ ਦੇ ਵਿੱਚ ਆਉਣ ਵਾਲਾ ਬਹੁਤ ਜੋਸ਼ ਆ। ਪਟਕੇ ਬੰਨੇ ਹੋਏ ਨੇ ਜਾਂ ਉਹਨਾਂ ਦੇ ਸਿਰਾਂ ਦਮਾਲੇ ਬੰਨੇ ਹੋਏ ਨੇ, ਪੱਗਾਂ ਬੰਨ੍ਹਦੇ ਨੇ ਮੁੰਡੇ ਤੇ ਜੂੜੇ ਰੱਖਦੇ ਨੇ, ਬਹੁਤ ਵਧੀਆ। ਪਰ ਆ ਇਹ ਚੀਜ਼ ਦਾ ਨੋਟਿਸ ਲਿਆ ਜਾਵੇ। ਮੇਰਾ ਯਾਰ ਹਿਰਦਾ ਬਲੂੰਦਰਿਆ ਗਿਆ ਦੇਖ ਕੇ। ਤੇ ਚਲੋ ਵੀਡੀਓ ਖਤਮ ਕਰਨ ਦੀ ਦਵਾ ਗਿਆ, ਪਰ ਇਹਦਾ ਗੰਭੀਰ ਨੋਟਿਸ ਲਓ ਜੀ। ਧੰਨਵਾਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।